ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦਿਨ ਅੱਜ ਹੈਗਾ ਵੀਰਵਾਰ ਤੇ ਤਰੀਕ ਹੈਗੀ 18/2025। ਤੇ ਹੁਣ ਆਪਾਂ ਆਏ ਲੁਧਿਆਣਾ ਸਾਈਡ ਤੇ ਮੈਂ ਕਿਹਾ ਚਲੋ ਚੱਲਦੇ ਹਾਂ ਹੁਣ ਉੱਧਰ ਨੂੰ ਵੀ ਗੇੜਾ ਮਾਰ ਕੇ ਆਉਂਦੇ ਹਾਂ ਤੇ ਨਾਲੇ ਤੁਹਾਨੂੰ ਦਿਖਾ ਦਈਏ ਮਾਹੌਲ ਇੱਧਰ। ਤੇ ਆਹ ਨਹਿਰ ਆ ਲੁਧਿਆਣੇ ਦੀ, ਜਿਹੜੀ ਲੁਧਿਆਣੇ ਨਿਕਲ ਜਾਂਦੀ ਹੈ। ਤੇ ਆਹ ਜੀ ਆਸ਼ਰਮ ਬਣਿਆ ਹੋਇਆ। ਤੇ ਇੱਧਰ ਲੋਕ ਦਾਣੇ ਦੂਣੇ ਪਾ ਕੇ ਜਾਂਦੇ ਆ। ਲੋਕਾਂ ਨੇ ਗੰਦ ਵੀ ਬਹੁਤ ਪਾਇਆ ਇੱਥੇ, ਐਵੇਂ ਸਿੱਟ ਜਾਂਦੇ ਆ ਸਾਰਾ ਕੁਛ। ਤੇ ਸਫਾਈ ਸਫੂਈ ਭਾਈ ਐਸੀ ਵੈਸੀ ਹੋਈ ਆ। ਤੇ ਬਾਕੀ ਲੋਕਾਂ ਦੀ ਆਸਥਾ ਜੁੜੀ ਹੋਈ ਆ। ਇੱਧਰ ਪਾਣੀ 'ਚ ਪਾ ਦਿੰਦੇ ਆ ਕੁਛ ਨਾ ਕੁਛ, ਲਿਫਾਫੇ ਲਫੂਫੇ ਇੱਥੇ ਹੀ ਸਿੱਟ ਜਾਂਦੇ ਆ। ਤੇ ਜਾਨਵਰਾਂ ਲਈ ਇੱਥੇ ਦਾਣਾ ਪਾਣੀ ਪਾਇਆ ਹੋਇਆ ਭਾਈ। ਤੇ ਜਾਨਵਰ ਤਾਂ ਘੱਟ ਹੀ ਖਾਂਦੇ, ਕਿਉਂਕਿ ਸਫਾਈ ਨੂੰ ਜਾਨਵਰ ਵੀ ਪਸੰਦ ਕਰਦੇ ਆ। ਤੇ ਉਹ ਦੇਖੋ, ਜਿੱਧਰ ਸਫਾਈ ਆ ਉੱਧਰ ਜਾਨਵਰ ਖਾਣ ਲੱਗੇ ਹੋਏ ਆ, ਜਿੱਧਰ ਗੰਦ ਆ ਉੱਧਰ ਨਹੀਂ ਖਾ ਰਹੇ। ਤੇ ਉਹੀ ਗੱਲਾਂ ਬਾਤਾਂ ਨੇ ਬਈ, ਜਿਹੜੇ ਇੱਥੇ ਖਾ ਪੀ ਕੇ ਦੇਖੋ, ਇੱਥੇ ਹੀ ਸਾਰਾ ਪੂਰਾ ਗੰਦ ਪਾਇਆ ਹੋਇਆ, ਲਿਫਾਫੇ ਲਫੂਫੇ ਇੱਥੇ ਹੀ ਸਾਰੇ ਸਿੱਟੇ ਪਏ ਨੇ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਆਲੇ ਦੁਆਲੇ ਦਾ ਝਾਕਾ। ਵੀਡੀਓ ਚੰਗੀ ਲੱਗੇ, ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਦਿਖਾਉਂਦੇ ਆ ਭਾਈ ਇੱਧਰ ਆਲੇ ਦੁਆਲਾ।
ਹਾਂਜੀ, ਇੱਕ ਗੱਲ ਹੋਰ ਸਾਰਿਆਂ ਨਾਲ ਆਪਾਂ ਇੱਕ ਚੰਗੀ ਗੱਲ ਸ਼ੇਅਰ ਕਰਨੀ ਸੀ। ਤੇ ਕਈ ਦਿਨਾਂ ਤੋਂ ਸੋਚ ਰਹੇ ਸੀ ਹਜ਼ੂਰ ਸਾਹਿਬ ਦੀ ਯਾਤਰਾ ਕਰਨੀ ਆ। ਨਾਲ ਦੇ ਵੀ ਕਹਿ ਰਹੇ ਸੀਗੇ, ਜਿਨ੍ਹਾਂ ਨੇ ਨਾਲ ਜਾਣਾ, ਜਿਹੜੇ ਆਪਣੇ ਨਾਲ ਸੰਗਤ ਜਾ ਰਹੀ ਆ ਪੰਜ ਸੱਤ ਜਾਣੇ, ਤੇ ਕਹਿ ਰਹੇ ਸੀ ਵੀ ਚਲੋ ਵੀ ਭਾਈ ਯਾਤਰਾ ਕਰਦੇ ਆ, ਨਾਲੇ ਵੀਡੀਓ ਬਣਾ ਕੇ ਸਾਰਿਆਂ ਦੇ ਦਰਸ਼ਨ ਕਰਾਉਂਦੇ ਆ, ਜਿੰਨੇ ਵੀ ਆਪਣੇ ਸੋਹਣੇ ਸੋਹਣੇ ਗੁਰੂ ਧਾਮ ਨੇ ਉੱਥੇ ਹਜ਼ੂਰ ਸਾਹਿਬ। ਤੇ ਆਪਾਂ ਵੀ ਪਹਿਲੀ ਵਾਰੀ ਚੱਲੇ ਆ, ਬੜੀ ਖੁਸ਼ੀ ਆ ਜਾਣ ਦੀ। ਤੇ ਕੀ ਕਰੀਏ, ਸੀਟ ਹੀ ਨਹੀਂ ਮਿਲੀ ਹੈਗੀ, ਦੋ ਦਿਨਾਂ ਤੋਂ ਚੈੱਕ ਕਰੀ ਜਾਂਦੇ ਸੀਗੇ, ਬੁਕਿੰਗ ਹਜੇ ਭਾਈ ਫੁੱਲ ਚੱਲਦੀ ਆ। ਤੇ ਸ਼ਾਇਦ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਅਗਲੇ ਮਹੀਨੇ ਮਿਲ ਜਾਵੇ ਸ਼ਾਇਦ। ਤਾਂ ਚੱਲ ਆਪਾਂ ਕਾਹਨੂੰ ਲੈਣਾ, ਤੇ ਕਿਰਪਾ ਰਹੇ ਵਾਹਿਗੁਰੂ ਦੀ ਤੇ ਮਿਲ ਹੀ ਜਾਵੇ ਅਗਲੇ ਮਹੀਨੇ। ਤੇ ਫਿਰ ਕੱਢਾਂਗੇ ਹਜ਼ੂਰ ਸਾਹਿਬ ਦੀ ਯਾਤਰਾ, ਨਾਲ ਸੰਗਤ ਹੋਰ ਲੈ ਕੇ ਜਾਵਾਂਗੇ ਪੰਜ ਸੱਤ ਜਾਣੇ, ਤੇ ਨਾਲੇ ਆਪਾਂ ਭਾਈ ਦਰਸ਼ਨ ਕਰਾਵਾਂਗੇ ਸਾਰੇ ਗੁਰੂ ਧਾਮਾਂ ਦੇ। ਇਹ ਤਾਂ ਘਰ ਤੋਂ ਲੈ ਕੇ ਆਪਾਂ ਗੁਰਦੁਆਰਾ ਸਾਹਿਬ ਤੱਕ ਵੀਡੀਓ ਬਣਾਵਾਂਗੇ, ਜੋ ਵੀ ਆਪਾਂ ਸਮਾਨ ਲੈ ਕੇ ਚੱਲਾਂਗੇ ਨਾਲ, ਕਿਉਂਕਿ ਬੜੀ ਖੁਸ਼ੀ ਆ ਮੈਨੂੰ, ਕਿਉਂਕਿ ਮੈਂ ਪਹਿਲੀ ਵਾਰੀ ਜਾ ਰਿਹਾ। ਬੜੇ ਦਿਨਾਂ ਤੋਂ ਸੋਚ ਰਿਹਾ ਸੀ ਚੱਲੀਏ ਚੱਲੀਏ ਦਰਸ਼ਨ ਕਰਨ, ਪਰ ਜਦੋਂ ਗੁਰੂ ਸਾਹਿਬ ਦਾ ਹੁਕਮ ਆ ਉਦੋਂ ਹੀ ਜਾਣਾ ਪੈਂਦਾ। ਤੇ ਬਾਕੀ ਦਿਲ 'ਚ, ਮਨ 'ਚ ਪਿਆਰ ਤੇ ਸੋਚ ਵੀ ਹੋਣੀ ਚਾਹੀਦੀ ਆ।
ਤੇ ਕਈਆਂ ਵੀਰਾਂ ਦੇ ਕਮੈਂਟ ਆਉਂਦੇ ਸੀ ਵੀ ਆਵਾਜ਼ ਨਹੀਂ ਸਹੀ ਆਉਂਦੀ। ਹਾਂਜੀ ਭਾਈ, ਆਪਣੇ ਕੋਲੇ ਪਹਿਲਾਂ ਮਾਈਕ ਹੈਗੇ ਸੀ, ਉਹ ਗਏ ਗਿਰ ਤੇ ਥੋੜ੍ਹੀ ਆਪਣੀ ਵੀ ਲਾਪਰਵਾਹੀ ਹੋ ਗਈ। ਹੁਣ ਆਪਾਂ ਮੰਗਾਵਾਂਗੇ ਵਧੀਆ ਕੁਆਲਿਟੀ ਦੇ ਮਾਈਕ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੇ ਆਪਾਂ ਕਿਹੜੀ ਕੁਆਲਿਟੀ ਦੇ ਮਾਈਕ ਮੰਗਾਈਏ, ਕਿਉਂਕਿ ਆਪਾਂ ਹਜੇ ਇਹ ਕੰਮ 'ਚ ਨਵੇਂ ਨਵੇਂ ਆ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਗੁਰਦੁਆਰਾ ਸਾਹਿਬ ਤੋਂ ਹੀ ਬਲੌਗ ਬਣਾਉਣੇ ਸਟਾਰਟ ਕੀਤੇ ਆ ਤੇ ਚੰਗਾ ਰਿਸਪੌਂਸ ਆ ਰਿਹਾ ਸਾਰਿਆਂ ਦਾ, ਭੈਣ ਭਰਾਵਾਂ ਦਾ, ਜਿੰਨੇ ਵੀਡੀਓ ਦੇਖਦੇ ਆ। ਤੇ ਭਾਈ ਇਕੱਲਾ ਤਾਂ ਕੋਈ ਵੱਡਾ ਨਹੀਂ ਹੁੰਦਾ, ਭੈਣ ਭਰਾ ਨਾਲ ਹੋਣ ਬੰਦੇ ਨੂੰ ਇੰਨਾ ਹੀ ਹੌਸਲਾ ਬਹੁਤ ਹੁੰਦਾ। ਬਾਕੀ ਜਿੱਥੇ ਗਲਤੀ ਹੋ ਜਾਂਦੀ ਆ ਤਾਂ ਤੁਸੀਂ ਦੱਸਣਾ। ਤੇ ਅੱਜ ਲਈ ਇੰਨਾ ਹੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਤੇ ਜਲਦੀ ਆਪਾਂ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ, 2-3 ਦਿਨਾਂ ਤੋਂ ਟਾਈਮ ਨਹੀਂ ਮਿਲ ਰਿਹਾ ਤੇ ਐਤਵਾਰ ਨੂੰ ਚੱਲਾਂਗੇ ਭਾਈ। ਅੱਜ ਲਈ ਇੰਨਾ, ਵਾਹਿਗੁਰੂ।